ਨਹੀਂ, ਉਹਨਾਂ ਨਾਲ ਜਿਹੜੀ ਉਹਨਾਂ ਨੂੰ ਉਹਨਾਂ ਦੇ ਮਿਸਜ ਵੀ ਉਹਨਾਂ ਨਾਲ ਮੁਲਾਕਾਤ ਕਰਦੇ ਆ। ਸਾਡੀ ਕੋਈ ਉਹਨਾਂ ਆਪਾਂ ਪੱਚੀ ਤਰੀਕ ਤੋਂ ਬਾਅਦ 'ਚ ਜਾਂ ਉਸ ਤੋਂ ਬਾਅਦ ਮੁਲਾਕਾਤ ਨਹੀਂ ਹੋਈ, ਜਾਂ ਨੌ ਤਰੀਕ ਨੂੰ ਉਹਨਾਂ ਚਾਚਾ ਜੀ ਮਿਲੇ ਆ। ਠੀਕ ਹੈ, ਉਹ ਚੜ੍ਹਦੀ ਕਲਾ 'ਚ ਆ। ਉਹ ਉਹਨਾਂ ਸੰਗਤਾਂ ਤੇ ਉਹ ਉਹਨਾਂ ਨੂੰ ਪੂਰਨ ਵਿਸ਼ਵਾਸ ਆ ਕਿ ਇਸ ਅਸੀਂ ਸੱਚ ਦੇ ਰਸਤੇ ਤੇ ਚੱਲ ਰਹੇ ਸੀ, ਸੰਗਤਾਂ ਸੱਚ ਨੂੰ ਪਿਆਰ ਕਰ ਰਹੀਆਂ, ਇਸ ਕਰਕੇ ਉਹ ਵੀ ਚੜ੍ਹਦੀ ਕਲਾ 'ਚ ਆ। ਤੇ ਬਾਕੀ ਉਹਨਾਂ ਦਾ ਕੋਈ ਉਹ ਕਹਿੰਦੇ ਕਿ ਮੇਰੇ ਵੱਲੋਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਜਿਹੜਾ ਇੰਨਾ ਪਿਆਰ ਮਾਣ ਬਖਸ਼ਿਆ। ਨਹੀਂ, ਚਲੋ ਜੀ, ਉਹ ਵੀ ਆਪਣਾ ਜ਼ੋਰ ਲਾ ਰਹੇ ਨੇ। ਹੁਣ ਸਾਰੇ ਲੋਕ ਬਹੁਤ ਪੰਜਾਬੀ ਬਹੁਤ ਸੁਚੇਤ ਆ, ਇਸ ਕਰਕੇ ਉਹ ਜੋ ਕਰੀ ਜਾ ਰਹੇ ਉਹਨਾਂ ਦੇ ਕਿਰਦਾਰ ਲੋਕੀ ਜਾਣਦੇ ਆ, ਇਸ ਕਰਕੇ ਉਹਨਾਂ ਦੇ ਹਮਲਿਆਂ ਦੀ ਕੋਈ ਪਰਵਾਹ ਨਹੀਂ। ਆਪਾਂ ਸੱਚੇ ਦਿਲ ਤੋਂ ਲੱਗੇ ਆ ਜੋ ਹੈ। ਆਪਾਂ ਕੋਈ ਪੋਲੀਟੀਕਲੀ ਉਹਦਾ ਦੇ ਲੀਡਰ ਨਹੀਂ ਕਿ ਕੋਈ ਆਪਾਂ ਲਾਰੇ ਲੱਪੇ ਲਾ ਕੇ ਰਾਜਨੀਤੀ ਕਰਨੀ। ਉਹਨਾਂ ਨੂੰ ਉਹਨਾਂ ਦਾ ਮਤਲਬ ਸਾਰੇ ਉਹ ਨਕਾਰੇ ਗਏ ਆ, ਇਸ ਕਰਕੇ ਉਹਨਾਂ ਨੂੰ ਕਈ ਤਰ੍ਹਾਂ ਦੇ ਹੱਥ ਅਪਣਾਉਣੇ ਪੈ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦੇਖੋ ਜੀ, ਸੰਗਤਾਂ 'ਚ ਬਹੁਤ ਵੱਡਾ ਉਤਸ਼ਾਹ ਵਾ। ਇਹ ਇੱਕ ਸੰਗਤਾਂ ਆਪਣੀ ਲੜਾਈ ਸਮਝ ਕੇ ਲੜ ਰਹੀਆਂ, ਇਸ ਕਰਕੇ ਤੁਸੀਂ ਸਾਰੇ ਮੀਡੀਆ ਵਾਲੇ ਵੀ ਦੇਖ ਹੀ ਰਹੇ ਹੋ ਕਿ ਸਾਰੇ ਆਮ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਜਾਣੇ ਇੱਥੇ ਬਹੁਤ ਵੱਡਾ ਸਾਥ ਦੇ ਰਹੇ ਆ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਕਰ ਰਹੇ ਹਾਂ। ਪੰਜਾਬ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜੇ ਸਭ ਜਗ੍ਹਾ ਤੋਂ ਸਪੋਰਟ ਕਰ ਰਹੇ ਸਾਨੂੰ। ਤੇ
ਅੱਜ ਸੁਖਬੀਰ ਸਿੰਘ ਬਾਦਲ ਕਪੂਰਥਲੇ ਆਏ ਹੋਏ, ਬਿਆਨ ਤੁਸੀਂ ਸੁਣੇ ਲਏ ਹੋਣੇ, ਤੁਹਾਡੀ ਕੀ ਪ੍ਰਤੀਕਿਰਿਆ ਹੈ?
ਨਹੀਂ, ਸਾਡੀ ਕੋਈ ਪ੍ਰਤੀਕਿਰਿਆ ਨਹੀਂ, ਇਹ ਸੰਗਤ ਹੀ ਪ੍ਰਤੀਕਿਰਿਆ, ਸੰਗਤ ਹੀ ਸਾਰਾ ਉਹਨਾਂ ਦਾ ਜਵਾਬ ਦੇ ਰਹੀ ਹੈ। ਇਹ ਜਿੰਨਾ ਉਹਨਾਂ ਅੰਮ੍ਰਿਤਪਾਲ ਨੂੰ ਪਿਆਰ ਸਤਿਕਾਰ ਉਹ ਬਖਸ਼ ਰਹੇ ਆ, ਮੈਂ ਨਾ ਉਹਦਾ ਵਾਹਿਗੁਰੂ ਦਾ ਸ਼ੁਕਰ ਆ ਤੇ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਨੂੰ ਕੋਈ ਜਵਾਬ ਨਹੀਂ ਦੇਣਾ, ਜਵਾਬ ਇੱਕ ਤਰੀਕ ਨੂੰ ਸੰਗਤਾਂ ਨੇ ਦੇ ਦੇਣਾ।
ਹਾਂ, ਵੱਖ ਵੱਖ ਪਿੰਡਾਂ 'ਚ ਜਾ ਰਹੇ ਹੋ, ਸ਼ਹਿਰਾਂ 'ਚ ਜਾ ਰਹੇ ਹੋ, ਕਿੰਨਾ ਕੁ ਹੁੰਗਾਰਾ ਹੈਗਾ? ਤੁਸੀਂ ਕਹਿ ਰਹੇ ਕਿ ਆਪਾਂ ਉੱਨੀ ਸੌ ਉਨਾਨਵੇਂ ਵਾਲਾ ਵੀ ਰਿਕਾਰਡ ਤੋੜੋ।
ਹਾਂਜੀ, ਇਹ ਤੇ ਤੁਸੀਂ ਸਾਰੇ ਜਣੇ ਤੁਸੀਂ ਵੀ ਵਿਚਰਦੇ ਜੋ ਪਿੰਡਾਂ 'ਚ, ਲੋਕਾਂ ਨੂੰ ਇਹੋ ਹੀ ਹੈ ਕਿ ਉਹ ਜਿਹੜਾ ਉੱਨੀ ਸੌ ਉਣਾਨਵੇਂ 'ਚ ਅਸੀਂ ਇੱਕ ਵੱਡਾ ਮੋਰਚਾ ਮਾਰਿਆ ਸੀ, ਅਸੀਂ ਉਹ ਤੋਂ ਵੀ ਥੋੜ੍ਹਾ ਵੱਧ ਚੜ੍ਹ ਕੇ ਹੁਣ ਦੱਸਾਂਗੇ ਕਿ ਪੰਜਾਬੀ ਅੱਗੇ ਤੋਂ ਵੀ ਜ਼ਿਆਦਾ ਸੁਚੇਤ ਹੋ ਗਏ, ਅੱਗੇ ਤੋਂ ਵੀ ਜ਼ਿਆਦਾ ਆਪਣੀ ਕੌਮ ਨਾਲ ਖੜ੍ਹਦੇ ਆ, ਆਪਣੇ ਪੰਜਾਬ ਪੰਜਾਬੀਅਤ ਵਾਸਤੇ ਸਾਰਿਆਂ ਨੇ ਕਬਜ਼ਾ ਕੀਤਾ ਹੋਇਆ ਕਿ ਅਸੀਂ ਵੱਧ ਚੜ੍ਹ ਕੇ ਉਹ 'ਚ ਯੋਗਦਾਨ ਪਾਵਾਂਗੇ।
ਮੁਕਾਬਲਾ ਕਿਹੜੇ ਕੈਂਡੀਡੇਟ?
ਸੰਗਤ ਦੇ ਵਿੱਚ ਕਹਿ
ਤੇ ਮੁਕਾਬਲਾ ਤਾਂ ਮੈਨੂੰ ਤਾਂ ਨਹੀਂ ਲੱਗਦਾ ਕਿ ਇੱਥੇ ਕੈਂਡੀਡੇਟ ਨਾਲ, ਇਹ ਤੇ ਸੰਗਤ ਦਾ ਬਹੁਤ ਉਤਸ਼ਾਹ ਵਾ। ਮੁਕਾਬਲਾ ਤੇ ਹੁਣ ਮੇਰਾ ਖਿਆਲ ਹੈ ਕਿ ਉਹ ਤਰੀਕ ਵੀ ਅਨਾਉਂਸ ਹੀ ਹੋਣਾ ਬਾਕੀ ਆ, ਬਾਕੀ ਮੁਕਾਬਲਾ ਬਹੁਤ ਵੱਡੀ ਲੀਡ ਨਾਲ।
ਪਹਿਲਾਂ ਸੰਗਤ ਦਾ ਕਹਿਣਾ ਹੈ ਕਿ ਲੋਕ ਸਭਾ ਸੀਟ ਦੇ ਨਤੀਜੇ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਦੇ ਵੀ ਮੁੱਢ ਮੰਨਣਗੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ ਜੀ। ਇਹ ਜੇ ਸੰਗਤਾਂ ਨੇ ਸੰਗਤਾਂ ਦਾ ਕੀ ਕੀ ਫੈਸਲਾ ਵਾ, ਇਹ ਹੁਣ ਚਾਰ ਤਰੀਕ ਤੋਂ ਬਾਅਦ 'ਚ ਹੀ ਆਪਾਂ ਇਹ ਇਹ- ਇਹਦੇ ਵਿਚਾਰ ਕਰਾਂਗੇ। ਬਾਕੀ ਠੀਕ ਹੈ ਕਿ ਕੋਈ ਚੰਗੀ ਰਾਜਨੀਤੀ ਦਾ ਕੋਈ ਮੁੱਢ ਬੱਝਦਾ ਤੇ ਮੇਰੇ ਖਿਆਲ ਵਧੀਆ ਗੱਲ ਹੈ।
ਕੀ ਖਾਲਸਾ ਵੀ ਪਹਿਲਾਂ ਦੀ ਤਰ੍ਹਾਂ
ਇਹ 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 ਜਿਹੜੀ ਇਹ ਨਸ਼ਿਆਂ ਦੇ ਖਿਲਾਫ ਜੰਗ ਤੇ ਬਹੁਤ ਵੱਡੀ ਪੱਧਰ ਤੇ ਲੜਨੀ ਪੈਣੀ, ਸਾਰੇ ਪੰਜਾਬੀਆਂ ਨੂੰ ਲੜਨੀ ਪੈਣੀ। ਇਸ ਕਰਕੇ ਮੇਰਾ ਖਿਆਲ ਹੈ ਕਿ ਖਾਲਸਾ ਵੀਰ ਜਾਂ ਉਹਦਾ ਕੋਈ ਹੋਰ ਬਦਲ ਜਾਂ ਕੋਈ ਜਿੱਦਾਂ ਜਿੱਦਾਂ ਦੀ ਕੋਈ ਜ਼ਰੂਰਤ ਹੋਊਗੀ, ਉਹ ਜਿਹੇ ਇੰਤਜ਼ਾਮ ਕੀਤੇ ਜਾਣਗੇ। ਇਹ ਜੀ ਇਹ ਸੰਗਤਾਂ 'ਚ ਉਤਸ਼ਾਹ ਦੀ ਵਜ੍ਹਾ ਨਾਲ ਉਹਨਾਂ ਨੇ ਆਪਣਾ ਫੈਸਲਾ ਰਾਜਨੀਤੀ 'ਚ ਆਉਣ ਦਾ। ਸੰਗਤਾਂ ਨੇ ਪਹਿਲਾਂ ਤੋਂ ਬੜਾ ਉਤਸ਼ਾਹ ਸੀਗਾ ਤੇ ਅਸੀਂ ਸੰਗਤਾਂ ਨੇ ਜਿਹੜਾ ਉਤਸ਼ਾਹ ਦਿਖਾ ਰਹੀਆਂ, ਅਸੀਂ ਸੰਗਤਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਗੁਰੂ ਸਾਹਿਬ ਦਾ ਵੀ ਕਰਦੇ ਹਾਂ ਤੇ ਸਾਰੇ ਪੰਜਾਬ ਪੰਜਾਬੀਆਂ ਦਾ ਕਰਦੇ ਹਾਂ। ਤੇ ਬਾਕੀ ਜਿਹੜੇ ਦੂਜੀਆਂ ਪਾਰਟੀਆਂ ਭਰਮ ਭੁਲੇਖੇ ਫੈਲਾ ਰਹੀਆਂ, ਅਸੀਂ ਬਾਕੀ ਸਾਰੇ ਭਾਈਚਾਰੇ ਨੂੰ ਕਹਿੰਦੇ ਹਾਂ ਕਿ ਆਪਾਂ ਸਾਰੇ ਇੱਕ ਆ, ਪੰਜਾਬ ਪੰਜਾਬੀ ਦੀ ਗੱਲ ਕੀਤੀ ਜਾਊਗੀ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਜਿੱਦਾਂ ਦੇ ਉਹ ਭਰਮ ਭੁਲੇਖੇ ਪਾਈ ਜਾਂਦੇ, ਉਹ ਤੋਂ ਸੁਚੇਤ ਰਹਿਣ।
ਇੱਕ ਅਹਿਮ ਸਵਾਲ ਹੈ, ਵਿਪੱਖੀ ਪਾਰਟੀਆਂ ਕਹਿੰਦੀਆਂ ਵੀ ਉਹ ਕਹਿੰਦੇ ਸੰਵਿਧਾਨ ਨੂੰ ਨਹੀਂ ਮੰਨਦੇ, ਉਹਨਾਂ ਦਾ ਪਿਛੋਕੜ ਕੀ ਕੀ ਇਹ ਕਿਉਂ ਏਦਾਂ ਕਹਿੰਦੇ ਨੇ?
ਇਹ ਇਹਦੇ ਸਵਾਲ ਜੀ ਜਦੋਂ ਉਹ ਆਉਣਗੇ, ਬਾਹਰ ਆਉਣਗੇ, ਉਹਨਾਂ ਨੂੰ ਕਰਿਓ ਕਿ ਉਹਨਾਂ ਨੇ ਹੁਣ ਸੰਵਿਧਾਨ ਦੇ ਤਹਿਤ ਇਲੈਕਸ਼ਨ ਲੜ ਰਹੇ ਤੇ ਇਹ ਸਵਾਲ
ਵੀ।